ਜੇਕਰ ਤੁਸੀਂ ਵੀ ਬੁਲਟ ਤੇ ਪਟਾਕੇ ਪਾਉਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਅਹਿਮ ਹੈ, ਕਿਉਂਕਿ ਹੁਣ ਬੁਲਟ ਤੇ ਪਟਾਕੇ ਪਾਉਣ ਵਾਲਿਆਂ ਦੀ ਖੈਰ ਨਹੀਂ। ਸਪੈਸ਼ਲ ਮੁਹਿੰਮ ਦੇ ਤਹਿਤ ਬੁਲਟ ਤੇ ਪਟਾਕੇ ਪਾਉਣ ਵਾਲਿਆਂ ਤੇ ਸਖਤ ਕਾਰਵਾਈ ਕਰਨ ਦੀ ਕਵਾਇਦ ਪੁਲਿਸ ਨੇ ਵਿੱਢ ਲਈ ਹੈ ਤੇ ਇਸ ਦੇ ਨਾਲ ਹੀ ਬਾਈਕ ਦੇ ਹੋਰ ਸਾਇਲੈਂਸਰ ਨੂੰ ਕੱਟ ਕੇ ਜਾਂ ਸੋਧ ਕੇ ਕੰਨ ਪਾੜਨ ਵਾਲੀ ਆਵਾਜ਼ ਪੈਦਾ ਕਰਨ ਵਾਲਿਆਂ ਦੀ ਸ਼ਾਮਤ ਆਵੇਗੀ ਤੇ ਹੁਣ ਪੁਲਿਸ ਇਹਨਾਂ ਲੋਕਾਂ ਖਿਲਾਫ ਕਾਰਵਾਈ ਕਰੇਗੀ। ਲੁਧਿਆਣਾ ਦੇ ਡੁਗਰੀ ਨਹਿਰ ਤੇ ਨਾਕੇ ਦੌਰਾਨ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਨੇ ਇੱਕ ਬੁਲਟ ਰੋਕਿਆ ਜਿਸ ਦਾ ਸਲੈਂਸਰ ਚੇਂਜ ਸੀ ਤੇ ਪਟਾਕੇ ਵਾਲਾ ਸਲੈਂਸਰ ਲਗਾਇਆ ਹੋਇਆ ਸੀ। ਜਦੋਂ ਉਸ ਕੋਲੋਂ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਮੈਂ ਆਪ ਅਧਿਆਪਕ ਹਾਂ ਤੇ ਇਸ ਨੂੰ ਜਾ ਕੇ ਉਤਾਰ ਦੇਵਾਂਗਾ। ਇਸ ਮੌਕੇ ਟ੍ਰੈਫਿਕ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਦਾ ਚਲਾਨ ਕੀਤਾ ਗਿਆ ਹੈ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਪਟਾਕੇ ਵਾਲਾ ਸਲੈਂਸਰ ਨਾ ਲਗਾਇਆ ਜਾਵੇ।
ਮੈਂ ਇਹਨੂੰ ਕਦੀ ਚਲਾਇਆ ਨਹੀਂ ਜੀ, ਇਹ ਮੇਰੇ ਘਰ ਹੀ ਖੜਾ ਹੁੰਦਾ। ਮੈਂ ਆਪਣੀ ਕਾਰ ਤੇ ਆਨਾ, ਇਹ ਅੱਜ ਮਜਬੂਰੀ ਦੇ ਵਿੱਚ ਮੈਨੂੰ ਲੈ ਕੇ ਆਉਣਾ ਪਿਆ। ਨਾ ਹੀ ਮੈਂ ਇਹਨੂੰ ਕਦੀ ਇਸ ਤਰੀਕੇ ਨਾਲ ਚਲਾਇਆ ਆ ਕਿ ਇਹਦੇ 'ਚ ਕੋਈ ਪਟਾਕੇ ਵੱਜਣ ਜਾਂ ਕੁਛ। ਅੱਜ ਮੈਨੂੰ ਹੁਣ ਪਤਾ ਲੱਗਿਆ ਜਦੋਂ ਇਹਨਾਂ ਨੇ ਸਟਾਰਟ ਕਰਕੇ ਦਿਖਾਇਆ ਵੀ ਪਟਾਕੇ ਵੱਜਦੇ ਜੀ ਇਹਦੇ 'ਚ।
ਨਹੀਂ, ਜੇ ਸੈਂਸਰ ਚੇਂਜ ਕਰਾਇਆ, ਪਟਾਕੇ ਤਾਂ ਹੀ ਵੱਜਦੇ, ਐਵੇਂ ਥੋੜ੍ਹਾ ਵੱਜਣਗੇ।
ਮੈਂ ਸਲੈਂਸਰ ਨਾ ਮੈਂ ਇਹਨੂੰ ਸ਼ੁਰੂ ਤੋਂ ਕਦੀ ਚਲਾਇਆ ਨਹੀਂ ਜੀ, ਕੁਛ ਨਹੀਂ ਕੀਤਾ, ਇਹ ਘਰੇ ਹੀ ਖੜਾ ਰਹਿੰਦਾ ਜੀ ਮੇਰਾ। ਤੁਸੀਂ ਚੈੱਕ ਕਰਕੇ ਦੇਖ ਲਓ, ਦੋ ਹਜ਼ਾਰ ਗਿਆਰਾਂ ਬਾਰਾਂ ਮਾਡਲ ਹੈ, ਅਜੇ ਤੱਕ ਦਸ ਹਜ਼ਾਰ ਤੋਂ ਵੱਧ ਨਹੀਂ ਚੱਲਿਆ ਹੋਣਾ ਕਿਲੋਮੀਟਰ ਜੀ।
ਨਵਾਂ ਲਿਆ ਸੀ, ਪੁਰਾਣਾ ਲਿਆ ਸੀ?
ਇਹ ਨਵਾਂ ਲਿਆ ਸੀਗਾ ਜੀ ਸ਼ੁਰੂ ਤੋਂ ਹੀ, ਮਤਲਬ ਸੈਕਿੰਡ ਹੈਂਡ ਲਿਆ ਹੋਇਆ, ਸੈਕਿੰਡ ਹੈਂਡ ਹੈ ਮੇਰੇ ਕੋਲ, ਚੱਲਿਆ ਹੋਇਆ ਲਿਆ।
ਨਵਾਂ ਲਿਆ ਸੀ ਤੇ ਪਟਾਕਾ ਸ਼੍ਰੀਮਾਨ ਜੀ, ਉਹੀ ਤੁਹਾਨੂੰ ਮੈਂ ਕਹਿ ਰਿਹਾ, ਜੇ ਸੈਂਸਰ ਤੁਸੀਂ ਪਵਾਇਆ ਤਾਂ ਹੀ ਪਟਾਕੇ ਵੱਜਦੇ ਨੇ।
ਮੈਂ ਕਹਿ ਰਿਹਾ ਸਰ, ਸਲੈਂਸਰ ਜਿਹੜਾ ਪਵਾਇਆ ਜੋ ਕੁਝ ਵੀ ਹੋਏਗਾ, ਇਹ ਜਿਵੇਂ ਮੈਨੂੰ ਮਿਲਿਆ ਸੀ, ਜੋ ਮੈਂ ਖਰੀਦਿਆ ਸੀ ਜਿਵੇਂ, ਉਵੇਂ ਦਾ ਉਵੇਂ ਹੀ ਆ ਇਹ।
ਤੇ ਅਸੀਂ ਅਕਸਰ ਦੇਖਦੇ ਹਾਂ ਜਦੋਂ ਇਹ ਬੁਲਟ ਦੇ ਜਦੋਂ ਪਟਾਕੇ ਵੱਜਦੇ, ਜਿਹੜੇ ਕਮਜ਼ੋਰ ਦਿਲ ਵਾਲੇ ਆ, ਬਜ਼ੁਰਗ ਨੇ, ਉਹਨਾਂ ਵਾਸਤੇ ਖਤਰਾ ਹੈ ਕਿਤੇ ਨਾ ਕਿਤੇ।
ਮੈਂ ਮੈਂ ਖੁਦ ਕਹਿ ਰਿਹਾ ਸਰ ਕਿ ਵੀ ਮੈਂ ਅੱਜ ਤੱਕ ਕਦੀ ਵਰਤਿਆ ਹੀ ਨਹੀਂ ਇਹਨੂੰ, ਨਾ ਮੈਂ ਇਹਨੂੰ ਕਦੀ ਯੂਜ਼ ਕੀਤਾ, ਨਾ ਮੈਂ ਕਦੀ ਪਟਾਕੇ ਵਜਾਏ। ਅੱਜ ਮੈਂ ਪਹਿਲੀ ਵਾਰੀ ਸੁਣਿਆ ਵੀ ਇਹਦੇ ਚੋਂ ਪਟਾਕੇ ਵੱਜਦੇ ਆ ਸਰ।
ਤੁਹਾਡੀ ਗਲਤੀ ਹੈਗੀ ਕਿ ਨਹੀਂ ਹੈਗੀ?
ਮੇਰੀ ਗਲਤੀ ਇਸ ਇਸ ਚੀਜ਼ ਦੀ ਹੈ ਕਿ ਮੇਰਾ ਹੈਗਾ ਆ, ਬਟ ਮੈਂ ਇਹਨੂੰ ਕਦੀ ਚਲਾਇਆ ਨਹੀਂ ਸਰ, ਨਾ ਹੀ ਮੈਂ ਇਹਦੇ ਕਦੀ ਪਟਾਕੇ ਵਜਾਏ, ਨਾ ਹੀ ਮੈਂ ਪਟਾਕੇ ਵਜਾਉਂਦਾ ਫੜਿਆ ਗਿਆ ਅੱਜ ਤੱਕ ਕਦੀ ਸਰ।
ਸ਼੍ਰੀਮਾਨ ਜੀ, ਇਹ ਸੈਂਸਰ ਚੇਂਜ ਹੈ ਤਾਂ ਹੀ ਪਟਾਕੇ ਵੱਜਦੇ।
ਸਰ ਸਲੈਂਸਰ ਹੁੰਦਾ ਇਹ, ਮੈਨੂੰ ਪਤਾ ਸਲੈਂਸਰ ਜਿਹੜਾ, ਪਰ ਮੈਂ ਚੇਂਜ ਨਹੀਂ ਕਰਾਇਆ। ਇਹ ਮੈਂ ਸੈਕਿੰਡ ਹੈਂਡ ਲਿਆ, ਉਸ ਵੇਲੇ ਜਿਸ ਹਾਲਤ ਸੀਗਾ ਉਸ ਹਾਲਤ 'ਚ ਹੀ ਹੈਗਾ।
ਤੇ ਹੁਣ ਨੂੰ ਲਵਾਓਗੇ ਤੁਸੀਂ?
ਬਿਲਕੁਲ ਲਵਾਵਾਂਗੇ ਸਰ ਇਹਨੂੰ, ਜੇ ਮੈਨੂੰ ਅੱਜ ਪਤਾ ਲੱਗਿਆ। ਮੈਂ ਤਾਂ ਬੱਚਿਆਂ ਨੂੰ ਪੜ੍ਹਾਉਣਾ, ਮੈਂ ਇਹਨੂੰ ਲਵਾਉਂਗਾ, ਇਹਨੂੰ ਹੁਣੇ ਹੀ ਮਿੰਟ ਦੇ ਵਿੱਚ ਇਹਨੂੰ ਲਵਾ ਕੇ ਤੇ ਇਹਦੇ ਤੇ ਜੋ ਵੀ ਸਟਾਕ ਸਲੈਂਸਰ ਆਂਦਾ ਉਹ ਪਵਾਉਂਗਾ ਸਰ।
ਜਿਵੇਂ ਤੁਸੀਂ ਕਹਿ ਰਹੇ ਹੋ ਹਾਈ ਕੁਆਲੀਫਾਈਡ ਹੋ ਤੁਸੀਂ, ਪਰ ਕਿਤੇ ਨਾ ਕਿਤੇ ਇਹ ਚੀਜ਼ ਗਲਤ ਹੈ।
ਮੈਂ ਕਿਹਾ ਸਰ ਮੈਂ ਤੁਹਾਡੇ ਨਾਲ ਹੰਡਰਡ ਪਰਸੈਂਟ ਸਹਿਮਤ ਹਾਂ। ਅੱਜ ਮੈਨੂੰ ਹੁਣ ਪਤਾ ਲੱਗਿਆ ਵੀ ਇਹਦੇ ਵਿੱਚ ਇਸ ਤਰ੍ਹਾਂ ਦਾ ਹੁੰਦਾ ਆ। ਮੈਂ ਹੁਣੇ ਹੀ ਜਾ ਕੇ, ਹੁਣੇ ਹੀ ਮੇਰੇ ਨਾਲ ਚੱਲੋ, ਮੈਂ ਹੁਣੇ ਹੀ ਇਹਦੇ 'ਚ ਸਟਾਕ ਸਲੈਂਸਰ ਜਿਹੜਾ ਜਿੱਥੋਂ ਵੀ ਮਿਲਦਾ ਮੈਂ ਹੁਣ ਪਵਾ ਕੇ ਤੇ ਹੁਣੇ ਇਹਨੂੰ ਸੈੱਟ ਕਰਦਾ ਸਰ। ਹੁਣ ਦੇ ਜਿਹੜੀ ਥਾਂ ਤੇ ਜਾਣਾ ਉੱਥੇ ਮੈਂ ਜਾ ਕੇ ਇਹਦਾ ਸਟਾਕ ਸਲੈਂਸਰ ਪਵਾ ਕੇ ਤੇ ਨਾਲ ਸਾਰਿਆਂ ਨੂੰ ਕਹੂੰਗਾ ਵੀ ਜਿਨ੍ਹਾਂ ਦੇ ਇਹੋ ਜਿਹੇ ਪਟਾਕੇ ਪਟੂਕੇ ਵੱਜਦੇ ਆ, ਮੈਂ ਖੁਦ ਇਹਨਾਂ ਚੀਜ਼ਾਂ ਦੇ ਖਿਲਾਫ ਆ। ਮੈਂ ਬੱਚਿਆਂ ਨੂੰ ਦਸਵੀਂ ਬਾਰ੍ਹਵੀਂ ਦਿਆਂ ਨੂੰ ਪੜ੍ਹਾਉਣਾ ਤੇ ਅੱਜ ਮੈਂ ਖੁਦ ਫੀਲ ਬਿਲਕੁਲ ਮੈਂ ਟੀਚਰ ਹਾਂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ, ਮੈਂ ਮੈਥ ਦਾ ਐਚਓਡੀ ਹਾਂ। ਮੈਂ ਅੱਜ ਤੱਕ ਕਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਨਾ ਪ੍ਰੋਤਸਾਹਨ ਦਿੱਤਾ, ਨਾ ਕਦੀ ਦਊਂਗਾ। ਅੱਜ ਮੈਨੂੰ ਖੁਦ ਤੁਸੀਂ ਇਹ ਸਟਾਰਟ ਕਰਕੇ ਉੱਚਾ ਕਰਕੇ ਦਿਖਾਇਆ ਤੇ ਮੈਨੂੰ ਪਤਾ ਲੱਗਿਆ ਵੀ ਇਹ 'ਚੋਂ ਪਟਾਕੇ ਵੱਜਦੇ ਆ। ਮੈਂ ਵੀਹ ਤੀਹ ਦੀ ਸਪੀਡ ਤੋਂ ਵੱਧ ਚਲਾਉਣ ਵਾਲਾ ਨਹੀਂ ਔਰ ਮੈਂ ਹਮੇਸ਼ਾ ਕਾਰ ਤੇ ਆਉਂਦਾ, ਇਹ ਮੇਰੇ ਘਰੇ ਹੀ ਖੜਿਆ ਹੁੰਦਾ ਮੋਟਰਸਾਈਕਲ।
ਦੇਖੋ ਜੀ, ਇਹ ਸਾਡੇ ਨਾ ਮਾਨਸੋ ਮਾਨਯੋਗ ਡੀਜੀਪੀ ਟ੍ਰੈਫਿਕ ਸਾਹਿਬ, ਏਡੀਸੀਪੀ ਟ੍ਰੈਫਿਕ ਸਾਹਿਬ ਤੇ ਏਸੀਪੀ ਟ੍ਰੈਫਿਕ ਸਾਹਿਬ ਵੱਲੋਂ ਨਾ ਸਖਤ ਹਦਾਇਤਾਂ ਨੇ ਵੀ ਜਿੰਨੇ ਵੀ ਬੁਲਟ ਮੋਟਰਸਾਈਕਲਾਂ ਦੇ ਸਾਈਲੈਂਸਰ ਚੇਂਜ ਕੀਤੇ ਨੇ, ਉਹਨਾਂ ਦੇ ਨੰਬਰ ਪਲੇਟ ਦੇ, ਟ੍ਰਿਪਲਿੰਗ ਦੇ ਤੇ ਹੈਲਮਟ ਦੇ। ਇਹ ਜਦੋਂ ਇਹ ਕੋਈ ਵੀ ਬੰਦਾ ਬੁਲਟ ਲੈ ਕੇ ਲੰਘਦਾ, ਉਹਦੀ ਆਵਾਜ਼ ਸਾਨੂੰ ਦੂਰੋਂ ਪਤਾ ਲੱਗ ਜਾਂਦੀ ਹੈ ਵੀ ਇਹਨੇ ਸਾਈਲੈਂਸਰ ਚੇਂਜ ਕੀਤਾ ਹੋਇਆ। ਉਹ ਫਿਰ ਜਦੋਂ ਕਿਸੇ ਦਾ ਚਲਾਨ ਕਰਨਾ, ਉਹ ਕਹਿੰਦਾ ਜੀ ਮੈਂ ਮੰਗ ਕੇ ਲੈ ਕੇ ਆਇਆ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਸੀ। ਜਦੋਂ ਇਹਨਾਂ ਨੂੰ ਪਤਾ, ਅਸੀਂ ਬਕਾਇਦਾ ਅਖਬਾਰ ਦੇ ਵਿੱਚ, ਚੈਨਲਾਂ ਦੇ ਉੱਪਰ ਬਕਾਇਦਾ ਕਢਾਇਆ ਵੀ ਇਹਦਾ ਚਲਾਨ ਬਹੁਤ ਜ਼ਿਆਦਾ, ਵੀ ਤੁਸੀਂ ਪਲੀਜ਼ ਚੇਂਜ ਕਰ ਲਓ। ਅਸੀਂ ਇੱਕ ਇੱਕ ਸਾਲ ਤੋਂ ਐਮ ਚਲਾਈ ਹੋਈ ਆ ਬਈ ਇਹ ਤੁਸੀਂ ਉਤਾਰਾ ਦਿਓ।
ਸਰ, ਮੈਂ ਹੈਲਮਟ ਨਾਲ ਲੈ ਕੇ ਚੱਲਦਾ ਜੀ।
ਹਾਈ ਕੋਰਟ ਦੇ ਵਿੱਚ ਬਕਾਇਦਾ ਇਹਦੀ ਰਿਟ ਚੱਲਦੀ ਆ। ਕੋਈ ਵੀ ਅਸੀਂ ਆਪਣੇ ਏਰੀਏ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਜਿਹੜਾ ਵੀ ਚੱਲਦਾ ਕੋਈ ਵੀ ਆ, ਅਸੀਂ ਉਹਦਾ ਚਲਾਨ ਕਰ ਹੀ ਦੇਣਾ।
ਸਰ, ਮੁਹਿੰਮ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ, ਪਰ ਉਸ ਦੇ ਬਾਵਜੂਦ ਪਟਾਕੇ ਹਜੇ ਬਰਕਰਾਰ ਨੇ ਬੁਲਟਾਂ ਤੋਂ।
ਬੁਲਟਾਂ ਦੇ ਵਿੱਚੋਂ ਦੇਖੋ ਜੀ, ਪੈਂਹਠ ਪਰਸੈਂਟ ਤਾਂ ਲੋਕ ਸੁਧਰ ਗਏ, ਪੈਂਤੀ ਪਰਸੈਂਟ ਹੈਗੇ ਨੇ, ਵੀਹ ਪਰਸੈਂਟ ਲੋਕਾਂ ਨੇ ਘਰੇ ਖੜੇ ਕਰਦੇ, ਪੰਦਰਾਂ ਪਰਸੈਂਟ ਜਿਹੜੇ ਹੈਗੇ ਨੇ ਉਹ ਚੱਲ ਰਹੇ ਨੇ। ਉਹ ਅਸੀਂ ਹੁਣ ਜਿੰਨੇ ਵੀ ਟ੍ਰੈਫਿਕ ਪੁਲਿਸ ਆ, ਸਾਰਿਆਂ ਨੂੰ ਕਿਹਾ ਹੈ ਵੀ ਜਿਨ੍ਹਾਂ ਨੂੰ ਵੀ ਕੋਈ ਵੀ ਮੋਟਰਸਾਈਕਲ ਸਾਈਲੈਂਸਰ ਬਦਲਿਆ ਹੋਇਆ, ਉਹਦੇ ਚਲਾਨ ਕਰੋ।
ਇਸ ਨੂੰ ਚਲਾਨ ਕੀਤਾ ਜਾਊਗਾ?
ਬਿਲਕੁਲ ਚਲਾਨ ਜੀ।
ਤੇ ਸਰ, ਅਗਰ ਅ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤਾਂ ਕਿ ਇਹੋ ਜਿਹੇ ਜਿਹੜੇ ਸਲੈਂਸਰ ਪਟਾਕੇ ਨੇ ਨਾ ਲਵਾਏ ਜਾਣ?
ਉਹਨਾਂ ਨੂੰ ਇਹੀ ਅਸੀਂ ਮੈਸੇਜ ਲਾਇਆ ਸੀ, ਜਿਨ੍ਹਾਂ ਦੇ ਨਾਂ ਤੇ ਇਹ ਬਾਈਕ ਆ, ਉਹਨਾਂ ਦੇ ਫਾਦਰ ਦੇ ਖਿਲਾਫ ਦੁਬਾਰਾ ਐਫ ਆਈ ਆਰ ਲੌਜ ਕੀਤੀ ਜਾਊਗੀ। ਪਹਿਲਾਂ ਤਾਂ ਇਹਨਾਂ ਨੂੰ ਅਸੀਂ ਬਰੀਫ ਕੀਤਾ ਸੀ, ਸਕੂਲਾਂ 'ਚ ਜਾ ਕੇ ਵੀ ਬਰੀਫ ਕੀਤਾ ਸੀ ਬਈ ਤੁਸੀਂ ਪੇਰੈਂਟਸ ਮੀਟਿੰਗਾਂ ਵੀ ਇਹਨਾਂ ਨੇ ਅਟੈਂਡ ਕਰਾਈਆਂ ਸੀ, ਅਸੀਂ ਨਾਲ ਬਿਲ ਕੀਤੀਆਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਬਾਈਕ ਨਾ ਲੈ ਕੇ ਦਿਓ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਸਕੂਲਾਂ ਜਾ ਕੇ ਕੈਂਪ ਵੀ ਲੈ ਗਏ, ਆਪ ਹੀ ਟੀਚਰ ਆਪਣੇ ਆਪ ਨੂੰ ਦੱਸ ਰਹੇ ਨੇ।
ਹੁਣ ਸਾਨੂੰ ਤਾਂ ਪਤਾ ਨਹੀਂ ਇਹ ਟੀਚਰ ਨੇ, ਇਹ ਤਾਂ ਆਪ ਦੱਸ ਰਹੇ ਨੇ। ਅਸੀਂ ਤਾਂ ਰੂਟੀਨ ਦੀ ਚੈਕਿੰਗ ਤਰ੍ਹਾਂ ਰੋਕਿਆ, ਰੋਕਣ ਤੋਂ ਬਾਅਦ ਇਹਨਾਂ ਨੂੰ ਡਾਕੂਮੈਂਟ ਪ੍ਰੋਵਾਈਡ ਕੀਤੇ, ਜਾਂ ਨੂੰ ਸਟਾਰਟ ਕੀਤਾ, ਮੌਕੇ ਤੇ ਤੁਸੀਂ ਆ ਗਏ ਹੋ। ਹੁਣ ਇਹਨਾਂ ਨੂੰ ਪੁੱਛਿਆ ਵੀ ਡਾਕੂਮੈਂਟ ਦਿਓ ਤੇ ਇਹ ਆਪਣਾ ਜੋ ਵੀ ਹੈਗਾ ਅਸੀਂ ਆਪਣਾ ਚਲਾਨ ਕਰ ਦਾਂਗੇ। ਇਹ ਇਹਨਾਂ ਨੂੰ ਅੱਗੇ ਕੋਰਟ ਕੀ ਸਜ਼ਾ ਦਿੰਦੀ ਆ, ਜੁਰਮਾਨਾ ਕਰਦੀ ਆ, ਉਹ ਇਹਨਾਂ ਦੀ ਆ, ਇਹ ਆਪਣੇ ਉੱਤੇ।
ਆਮ ਪਬਲਿਕ ਨੂੰ ਅਪੀਲ ਹੈ ਜੀ?
ਅਸੀਂ ਤਾਂ ਆਮ ਪਬਲਿਕ ਨੂੰ ਇਹੀ ਅਪੀਲ ਕਰਦੇ ਆ ਵੀ ਟ੍ਰੈਫਿਕ ਜਿਹੜਾ ਠੰਡ ਦਾ ਮੌਸਮ ਆ, ਟ੍ਰੈਫਿਕ ਜਿੰਨੇ ਰੂਲ ਇਹਨੂੰ ਫੋਲੋ ਕਰੋ। ਹੈਲਮਟ ਪਾਓ, ਤੁਹਾਡੀ ਸੇਫਟੀ ਆ। ਨੰਬਰ ਪਲੇਟ ਲਵਾਓ, ਤੁਹਾਡੀ ਸੇਫਟੀ ਆ। ਟ੍ਰਿਪਲਿੰਗ ਨਾ ਕਰੋਗੇ ਤਾਂ ਤੁਹਾਡਾ ਬਚਾਅ ਹੈਗਾ।
ਮੈਂ ਤਾਂ ਖੁਦ ਕਹਿ ਰਿਹਾ, ਜੋ ਮੈਂ ਉੱਥੇ ਕਹਿ ਰਿਹਾ ਸੱਚ ਕਹਿ ਰਿਹਾ।